ਚੱਲ ਪਿੱਛੇ ਚੜਾ ਲੈ ਕਾਲੇ, ਦੇਖਣ ਲੱਗਿਆ ਸੀ। ਚੜਾ ਦੇਣਾ ਵੈਸੇ ਤਾਂ ਇਹਨੇ, ਕੋਈ ਐਡੀ ਰੱਤੜ ਹੈਗੀ ਆ ਥੋੜੀ ਜੀ, ਪਰ ਨਿੱਘਾ ਟਰੈਕਟਰ ਆ ਬਾਈ। ਦੇਖੋ ਜਮਾ ਨਹੀਂ ਖੜਾ ਹੁੰਦਾ। ਏ 605, ਇਹਦਾ ਜ਼ੋਰ ਬਹੁਤ ਆ ਬਾਈ। ਖੋਲਿਆ ਪਿਆ ਰਿੰਕੂ ਬਾਈ ਇਹਨਾਂ ਨੇ ਟਰੈਕਟਰ ਇਹ, ਤੇ ਪਿੱਛੇ ਨੋਵੋ ਦੂਆ 4x4 ਆਉਂਦਾ ਰਿੰਗ ਦਾ ਬਾਈ। ਹਾਂ ਲੈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਬਾਈ, ਸਾਡੀ ਕੱਲ ਮੋਟਰ ਖਰਾਬ ਹੋ ਗਈ। ਇਹ ਫੋਰਮੈਨ ਜੀ ਕਹਿੰਦੇ ਮੈਂ ਕਰ ਦੇਣੀ ਸੈੱਟ, ਤੇ ਹੁਣ ਪੱਟਦੇ ਆ। ਇਹ ਪਹਿਲਾਂ ਦੂਈ ਮੋਟਰ ਕਹਿੰਦਾ ਤਾ, ਹੁਣ ਪਹਿਲਾਂ ਪੁਲੀ ਖੋਲਣੀ ਪੈਣੀ ਹੈ। ਇਹਨੇ ਪਹਿਲਾਂ ਹੋਰ ਖੋਲੀ ਹੋਈ ਆ, ਹੁਣ ਦੇਖਦੇ ਆ।
ਇਹਨੇ ਚ ਕਦੇ ਮੰਦ ਪੜਨਾ ਯਾਰ।
ਹਾਂ।
ਫੋਰਮੈਨ ਕਾਹਦੇ ਫਿਰ?
ਦੱਸ, ਇਹ ਮਾੜਾ ਜਿਹਾ ਇਹਨੂੰ ਇੰਗਲੈਂਡ ਤੋਂ ਐਵੇਂ ਥੋੜਾ ਆਏ ਹੋਣੇ ਆ। ਚੱਕ ਦੇ ਉੱਪਰ ਨੂੰ।
ਲੋ ਉਸਤਾਦ ਜੀ, ਲੋ।
ਖੁੱਲ ਗਿਆ ਐਂ ਤਾਂ ਇੱਕ।
ਪਹਿਲਾਂ ਸਾਨੂੰ ਐਂ ਤਾਂ ਵੀ ਚੱਲ ਬਲੇਡ ਦੇ ਵਿੱਚ ਆ, ਫਿਰ ਮੂਹਰੇ ਹੀ ਮਾੜਾ ਮੋਟਾ ਉਹ ਹੋਣਾ ਵੀ ਤਾਂ ਹੋਊਗਾ, ਪਰ ਇਹ ਕਹਿੰਦੇ ਥੋੜੀ ਢਿੱਲ ਪੈ ਗਈ, ਪਰ ਮੈਨੂੰ ਲੱਗਦੀ ਹੈ ਨਹੀਂ। ਬਾਕੀ ਹੁਣ ਖੋਲ ਕੇ ਨਾਲੇ ਚਲੋ ਕਦੇ ਖੋਲੀ ਨਹੀਂ ਬਾਈ, ਪਤਾ ਲੱਗ ਜੂ।
ਅਸੀਂ ਵੀ ਦੇਖ ਲਈਏ ਕੀ ਪੁਰਜਾ ਹੁੰਦਾ ਇਹ ਚ।
ਦੇਖਣੇ 'ਚ ਟਾਈਮ ਨਾ ਖਰਾਬ ਕਰਦੀ। ਮੇਰੇ ਵੀਰ ਤੂੰ।
ਜਦ ਰਿਪੇਅਰ ਚ ਕਿਹਾ ਸੀ।
ਐ ਨਹੀਂ ਸੀ ਕਿ ਢਿੱਲ, ਹੁਣ ਗਿਰਿਆ ਮੈਂ ਕਰਕੇ ਜ਼ੋਰ ਲੱਗਦਾ ਜੀ, ਜ਼ੋਰ ਲੱਗਣੇ ਕਰਕੇ ਬਾਈ ਸਾਰਾ ਇਹਦੇ ਪਰੇ ਲੋਡ ਪੈਂਦਾ।
ਮੈਂ ਕਹਿੰਦਾ ਵੀ ਕਣਕ ਗਿਰ ਜਾਵੇ।
ਇਹ ਤਾਂ ਗਲਤ ਗੱਲ ਹੈ ਨਾ, ਤਾਂ ਹੀ ਗਿਰੀ ਹੈ, ਮੈਨੂੰ ਪਤਾ ਤੇਰਾ।
ਯਾਰ ਤਾਂ ਗਿਰੀ ਜਾਂਦਾ ਆ।
ਵੀਰੇ, ਇੱਕ ਨਾ ਇਹਦੇ 'ਚ ਸੁੰਬਾ ਜਿਹਾ ਪਿਆ ਤਾ, ਹੈਗਾ ਤੇਰੇ ਕੋਲ?
ਹਾਂ ਜੀ।
ਇਹਦੇ 'ਚ?
ਉਹ ਵੀ ਪਏ ਸੁੰਬੇ ਸਾਂਬੇ।
ਨਹੀਂ, ਉਹ ਤਾਂ ਬਹੁਤ ਤਿੱਖਾ ਹੈ। ਦੂਆ ਨਟ ਦਾ ਨਾ ਬਈ, ਉੱਪਰ ਤੇ ਲੈ ਕੇ ਆ ਪੁੱਤ, ਸੱਟ ਮਾਰਨੇ। ਬਿਲਕੁਲ ਵੀ ਨਹੀਂ ਗਈ ਵੀਰੇ। ਉਹ ਤੇਰੀ। ਗੁੱਸਾ ਹੀ ਆ ਗਿਆ ਤਾਂ। ਲੋ ਬਈ, ਕੋਈ ਹੱਲ ਨਹੀਂ ਹੋਇਆ। ਚਮਕੌਰ ਸਾਹਿਬ ਵੀ ਕਢਵਾ ਕੇ ਦੇਖ ਲਈ, ਬਾਕੀ ਹੁਣ ਚਲਾ ਕੇ ਦੇਖਦੇ ਆ। ਡੋਰਾਂ ਫਸੀ ਵੀ ਤੇ ਉਹ ਅਸੀਂ ਕੱਢਤੀਆਂ ਗਰਾਰੀ ਚੋਂ। ਹੁਣ ਦੇਖਦੇ ਆ ਕਿਆ ਬਣਦਾ। ਬਾਕੀ ਫਿਰ ਜੇ ਨਾ ਚੱਲੀ ਤਾਂ ਨਾਭੇ ਜਾਊਗੀ ਇਹ। ਵੀਰੇ, ਉਹਦਾ ਢੱਕਣ ਲਾ ਦਿਓ। ਤੇ ਪ੍ਰਧਾਨ ਜੀ ਚੱਲੇ ਅੱਜ ਮੰਡੀ ਨੂੰ, ਖੁਸ਼ ਹੋਇਆ ਪਿਆ ਦੇਖ। ਅੱਜ ਤਾਂ ਗਿਆਨੀ ਬਣਿਆ ਵਾ, ਕਿਤੇ ਪਾਸ ਪਰ ਤਾਂ ਨਹੀਂ ਚੱਲਿਆ।
ਭੱਠਾ ਸਾਹਿਬ ਜਾਣਾ ਇਹਨੇ।
ਕਿਹੋ ਜਿਹੇ ਹਾਲਾਤ ਹੋ ਗਏ, ਮੰਡੀ ਜਾਣੇ ਨੂੰ ਰੂਹ ਨਹੀਂ ਕਰਦੀ।
ਹਾਂ, ਨਹੀਂ ਤੇ ਤੜਕੇ ਪਹੁੰਚ ਜਾਂਦਾ ਤਾ, ਹੈਂ।
ਤੜਕੇ।
ਪਰਨਾ ਗਲ 'ਚ ਤਾਂ ਪਾਇਆ ਜੇ ਮੰਡੀ ਦੇ ਵਿੱਚ ਅਗਰ 2-4 ਦਿਨ ਬੈਠਣਾ ਪੈ ਗਿਆ, ਪਾਠ ਤਾਂ ਕਰੀ ਜਾਊਗਾ।
ਹਾਂ।
ਕਰਨਾ ਜੇ ਪਾਠ ਉਦਾਂ ਵੀ ਕਰੀਦਾ।
ਹਾਂ।
ਹਾਂ।
ਨਾ, ਸਹੀ ਗੱਲ।
ਊਂ ਤਾਂ ਕੰਮਾਂ ਕਾਰਾਂ 'ਚ ਭਾਈ ਘੱਟੇ ਹੁੰਦਾ ਆ, ਮੈਨੂੰ ਪਤਾ ਹਰੇਕ ਦਾ ਟਾਈਮ ਘੱਟੇ ਲੱਗਦਾ।
ਨਹੀਂ, ਉਹ ਤਾਂ ਸਵੇਰੇ ਸਵੇਰੇ ਕਰ ਲੈਂਦੇ ਹੋਣੇ।
ਪ੍ਰਧਾਨ ਜੀ, ਹੈਲੋ, ਅਸੀਂ ਕੱਸਦੇ ਉਹ ਨਟ, ਤੂੰ ਇਹਦੇ ਸੀਪ ਕੋਲ ਪਿਛਲਾ ਨਟ ਕੱਸ ਦੇ, ਜਿਹੜੇ ਛਣ ਛਣ ਝਾਂਜਰ ਬੋਲਦੀ ਆ।
ਕੱਸ ਦੋਗੇ ਤੁਸੀਂ?
ਮੈਂ ਕਸਾਉਂਦਾ ਉੱਥੇ।
ਆ ਤਾਂ ਲੈ ਜਾਓ ਫਿਰ ਹੁਣ।
ਰੋਪੜੇ ਚੱਲੇ ਆ ਜੀ ਹੁਣ। ਚਲੋ ਜੀ, ਚਲੋ। ਲੈ ਜਾਓ। ਚਲੋ ਭਾਈ। ਅੱਜ ਫਿਰ ਕਿੱਥੇ ਜਾਣਾ ਵੱਢਣ?
ਰਾਤ ਵਿਚਾਲੇ ਰਹਿ ਗਈ।
ਹਾਂਜੀ, ਅੱਛਾ, ਜਿਹੜੀ ਰਾਤ ਰਹਿ ਗਈ ਬੋਲ।
ਠੀਕ ਹੈ। ਦੇਖਦੇ ਆ, ਚੱਲ ਜਾਵੇ ਬਸ ਸੁੱਖ ਸ਼ਾਂਤੀ, ਨਹੀਂ ਤੇ ਫਿਰ ਅੱਜ ਅੱਧੀ ਦੀ ਦਿਹਾੜੀ ਖੜੂਗੀ ਉਹ ਫਿਰ, ਕਿਉਂ ਬਾਈ?
ਉਹਦਾ ਫੋਨ ਹੁੰਦਾ, ਕਹਿੰਦਾ ਕਦ ਕੰਮ।
ਹਾਂ।
ਮੈਂ ਕਿਹਾ ਬਾਈ ਫਿੱਟ ਲੱਗੇ ਕਰਨ ਹੁਣ।
ਹਾਂ, ਲੈ ਬਾਈ ਕਰ ਇਹਨੂੰ ਸਿੱਧੀ ਜੀ। ਦੇਖੀ ਲੈ।
ਆਏ ਬਣੀ ਉੱਪਰ ਨੂੰ?
ਨਹੀਂ, ਇਹ ਪੈਣੀ ਹੇਠਾਂ।
ਕਟਰੇ ਘੁੰਮਣ ਤੇ ਹਟ ਗਏ ਤੇ।
ਆਇਓ ਰੱਖਣ ਚੱਕ ਕੇ।
ਪੈਣੀ ਉੱਪਰ ਨੂੰ।
ਬਲੇਡ।
ਉਹ ਦੇਖ ਕਿੱਥੇ ਆ। ਉਹ ਜੀ ਬਾਈ, ਕਰਨ ਲੱਗਿਆ ਫਿੱਟ, ਮਸਾਂ ਸੈੱਟ ਆਈ ਇਹਦੀ ਸੈਟਿੰਗ ਹਿੱਲ ਗਈ ਦੀ। ਪਰ ਕਰਤੀ ਸੈੱਟ ਅਸੀਂ ਹੁਣ। ਲੈ, ਆ ਲੈ।
ਬਣ ਗਈ ਗੱਲ?
ਬਣ ਗਈ ਗੱਲ, ਬਣ ਗਈ ਗੱਲ। ਪਹਿਲਾਂ ਤਾਂ ਹੋਰ ਪਾਸੇ ਨੂੰ ਕਰ।
ਉਹ ਤਾਂ ਜਦ ਸਾਈਡ ਨੂੰ ਧੱਕਾ ਮਾਰਦੀ ਹੈ।
ਪਹਿਲਾਂ ਤਾਂ ਦੂਏ ਪਾਸੇ ਨੂੰ ਮਾਰਦੀ ਸੀ।
ਟਾਈਮ ਵੀ ਦੱਸੋ ਵੀ ਕਿੰਨਾ ਹੋ ਗਿਆ।
ਟਾਈਮ ਬੜਾ ਹੋ ਗਿਆ, ਚਲੋ। ਉਹ ਟਾਈਮ ਆ, ਸਾਨੂੰ ਤੇ ਇੱਕ ਵਾਰ ਐ ਹੋ ਗਿਆ ਤਾਂ ਵੀ ਇਹ ਉੱਥੇ ਜਾਊਗੀ।
ਹਾਂ, ਸਾਨੂੰ ਸਾਲਾ ਇਹ ਦੇਖਾ ਵੀ ਹੁਣ ਖੰਨੇ ਨੂੰ ਭੱਜਣਾ ਪੈ ਗਿਆ।
ਹੁਣ ਸਾਨੂੰ ਇੰਨਾ ਹੋ ਗਿਆ ਵੀ ਅਸੀਂ ਕੰਮ ਸਿੱਖ ਗਏ।
ਹਾਂ।
ਟਾਈਮ ਵੀ 1 ਵੱਜਣ ਵਾਲਾ ਹੋ ਗਿਆ। ਰੋਟੀ ਵੀ ਨਹੀਂ ਖਾਧੀ ਸਵੇਰ ਦੀ ਅਜੇ। ਰੋਟੀ ਵੀ ਨਹੀਂ ਖਾਧੀ ਪਾਪਾ ਨੇ ਤਾਂ ਸਵੇਰ ਦੀ।
ਸਵੇਰ ਦੀ ਰੋਟੀ ਨਹੀਂ ਖਾਈ ਵੀਰੇ ਹਲੇ।
ਸਵੇਰ ਦੀ ਚਾਹ ਪੀਤੀ ਬਸ ਸਵੇਰੇ 4-5 ਵਜੇ ਦੀ।
ਤਿੰਨ ਲੈ ਲਈ।
ਸਵੇਰ ਦੀ ਅੱਜ ਦੇਖ ਲੈ, ਕੁਛ ਨਹੀਂ ਖਾਧਾ, ਬਸ ਸਿਰਫ ਚਾਹ ਚਾਹ ਪੀਤੀ ਹੋਈ ਆ।
ਆ ਹੁਣ ਇੰਨਾ ਟਾਈਟ ਹੈ ਸੀ ਇਹ।
ਇੱਥੇ ਹੀ ਲੱਗੇ ਵੇ ਥੱਲੇ ਜਦ ਦੇ ਹੀ। ਪਹਿਲਾਂ ਚਮਕੌਰ ਸਾਹਿਬ ਗਏ ਤੇ ਫਿਰ ਉਰੇ ਆ ਗਏ, ਖੁਲਾ ਖਲੂ ਕੇ ਫਿਰ ਉਰੇ ਦੇਖਿਆ, ਹੁਣ ਹੋਇਆ ਲੋਟ।
ਪਰ ਭਾਈ ਅਣਗਹਿਲੀ ਹੋ ਗਈ ਥੋੜ੍ਹੀ ਜਿਹੀ। ਤੂੰ ਕਹਿੰਦਾ ਚਾਹ ਬਣਾ ਲਿਆ।
ਚਾਹ ਕਹਿੰਦਾ ਮੈਂ।
ਛੇਤੀ ਕਰ। ਕਸਣੇ ਦਾ ਤਰੀਕਾ ਦੇ।
ਕਾਲਿਆ, ਹੁਣ ਬਹੁਤ ਆ।
ਪਿੰਨ ਪਾ ਦੇ ਬਸ।
ਬਸ ਬਹੁਤ ਆ।
ਸਰਪੰਚ ਜੀ ਨਾਲ 4 ਵਜੇ ਆ ਗਏ।
ਹਾਂ, ਸਾਨੂੰ ਸਰਪੰਚ ਨੇਤਰ ਬਾਈ ਕਹਿੰਦਾ ਤਾਂ ਉੱਥੇ ਜਾਣਾ, ਅੱਜ ਪੁੱਛਿਆ ਵੀ ਨਹੀਂ ਹੈਗਾ। ਹੈਂ? ਅਸੀਂ ਉਲਝੇ ਪਏ ਆ ਬਾਈ, ਇੱਕ ਹੋਰ ਸਿਆਪਾ ਛਿੜ ਗਿਆ ਬਾਈ। ਬਸ ਤੈਨੂੰ ਬਾਅਦ ਚ ਦੱਸਦਾ, ਇੱਕ ਪੰਗਾ ਹੋਰ ਛਿੜ ਗਿਆ ਮੇਰੀ ਜਾਨ ਨੂੰ।
ਜਿੰਨਾ ਤੁਸੀਂ ਜ਼ੋਰ ਮਾਰਦੇ ਆ ਨਾ, ਤੁਸੀਂ ਫੇਰ ਕੁਝ ਕਰਾ ਲੈਣਾ, ਜ਼ੋਰ ਮਾਰੀ ਜਾਂਦੇ ਜਿਹੜਾ।
ਹਾਂ।
ਬਸ ਹੁਣ ਤਾਂ
ਜਿੰਨਾ ਟਾਈਮ ਬੀਬੀ ਆਈ ਹੋਈ ਤੀ ਅਜੇ, ਉਹਨਾਂ ਨੇ ਤਾਂ ਜਾਣ ਨਹੀਂ ਦਿੱਤਾ, ਤੇ ਉਹਦੇ ਬਾਅਦ ਹੁਣ ਦੇਖ ਲਓ।
ਬਾਈ ਜੀ ਕਰਦਾ ਕਿਤੇ।
ਫਿਰ ਵੀ।
ਹੈ ਕਿ ਨਹੀਂ? ਬਾਈ ਨੇ ਸਰਾਣੇ ਖੜੇ ਆ, ਪੁੱਛ ਲੈ, ਸਾਨੂੰ ਪਤਾ, ਮੈਨੂੰ ਸ਼ਰਮਿੰਦਗੀ ਹੋ ਰਹੀ ਹੈ ਵੀ ਇਹਨੂੰ ਕਿਵੇਂ ਨਾ ਕਰਾਂ। ਕਿਉਂ ਬਾਈ, ਇਹਨੇ ਤਾਂ ਵੀਡੀਓ ਪਾ ਦੇਣੀ।
ਮੈਂ ਤਾਂ ਪਾਤੀ ਪਾ ਦੇਣੀ ਹੈ।
ਦੇਖਿਆ?
ਹਾਂ ਜੀ।
ਹੁਣ ਇਹ ਵੀ ਦਿਖਾਣਾ ਵੀ ਆਹ ਚੀਜ਼ 'ਚ ਫਰਕ ਪੈ ਗਿਆ।
ਉਹਨੂੰ ਪੁੱਛ ਨੇ ਰੋਟੀ ਵੀ ਨਹੀਂ ਖਾਧੀ ਅੱਜ।
ਹਾਂ, ਉਹ ਪੁੱਛ ਵੀ ਨਹੀਂ ਰੋਟੀ ਵੀ ਹਾਲੇ ਤੱਕ ਵੀ ਚਲਾ ਦੇ।
ਪਲਾਸ ਗੱਲ ਫੜ ਕੇ ਮਚੋਦੇ ਨੂੰ ਯਾਰ। ਟੇਢੀ ਕਰਦਾ ਤਾਂ ਕਿ ਬਸ ਪੈ ਜਾਣੀ ਉਹ।
ਚਲੋ ਫਿਰ ਛੇਤੀ ਹੁਣ ਚਾਹ ਪੀ ਕੇ ਤੋਰੀਏ ਮਸ਼ੀਨ ਨੂੰ।
ਲੈ ਬਾਈ, ਜੇ ਕਿਸੇ ਨੇ ਆਹ ਖੋਲਣੀ ਹੈ ਮੋਟਰ, ਪਹਿਲੀ ਗੱਲ ਤਾਂ ਆਹ ਚੀਜ਼ ਧਿਆਨ ਰੱਖਿਓ ਵੀ ਮੋਟਰ ਦਾ ਕਸੂਰ ਹੈ ਕਿ ਇਹਦਾ। ਪਰ ਅਸੀਂ ਤਾਂ ਉਲਝ ਕੇ ਅੱਧਾ ਘੰਟਾ ਪਹਿਲਾਂ ਪਾ ਕੇ ਹਟੇ ਤੇ ਹਲੇ ਇਹ ਬੈਰਿੰਗ ਮੁੜ ਕੇ ਅੱਧੇ ਘੰਟੇ ਬਾਅਦ ਸੀਜ਼ ਕਰ ਗਿਆ। ਠੀਕ ਹੈ, ਤੇ ਤਾਂ ਕਰਕੇ ਸਾਨੂੰ ਉਹਦੇ 'ਤੇ ਸ਼ੱਕ ਨਹੀਂ ਤੇ ਸਾਨੂੰ ਮੋਟਰ 'ਤੇ ਸ਼ੱਕ ਪੈ ਗਈ। ਅਸੀਂ ਮੋਟਰ ਪੱਟ ਲਈ, ਮੋਟਰ ਦੇ ਨਿਸ਼ਾਨ
ਤੇ ਉਹਦੀ
ਅਸੀਂ ਲਾਏ ਨਹੀਂ।
ਲਾਏ ਇੱਕ ਲੱਗੇ ਹੋਏ ਹੈਗੇ ਤੇ ਅਸੀਂ ਧਿਆਨ ਨਹੀਂ ਕਰਿਆ ਵੀ ਆਹ ਨਿਸ਼ਾਨ ਇੱਥੇ ਆਉਣਾ ਜਾਂ ਫਿੱਟ
ਅਸੀਂ ਧਿਆਨ ਨਹੀਂ ਕਰਿਆ।
ਨਾਲੇ ਕਹਿ ਰਹੇ ਤੇ ਉਹ ਫੋਰਮੈਨ ਵੀ ਨਿਸ਼ਾਨ ਨਿਸ਼ਾਨ ਲੱਗੇ ਵੇ।
ਕਰਨੇ ਤੇ। ਨਹੀਂ ਬਾਈ ਪਿੱਛੇ ਕਢਾਈ ਬਾਈ, ਉਹ ਆ ਬੜੀ ਰਾੜ ਨਹੀਂ ਬਾਈ ਕਾਲੇ
ਐ ਹੈਗੇ ਤੇ ਨਿਸ਼ਾਨ ਲੱਗੇ ਹੋਏ, ਪਰ ਉਧਰ ਉਹਨੂੰ ਨਹੀਂ ਸੀਗੇ ਦੂਏ ਸਾਈ ਨੂੰ।
ਅੱਛਾ,
ਜਾਈ ਪਤਾ ਨੂੰ ਕਿਤੇ।
ਕਿਆ ਨਾਮ
ਕਾਲੀ ਕਾਲੀ ਜੇ ਹੋ ਗਿਆ ਸਾਰਾ ਉਹ।
ਹਾਂ, ਅਸੀਂ ਧਿਆਨ ਨਹੀਂ ਕਰਿਆ ਵੀ ਆ ਨਿਸ਼ਾਨ ਇੱਥੇ ਤੇ ਵੀ ਆਹ ਨਾਲ ਇੱਥੇ ਖੋਲੇ ਤੇ ਨਿਸ਼ਾਨ ਲੱਗੇ ਪਏ ਉਹਨੂੰ।
ਕਾਲੀ ਕਾਲੀ ਦੇ ਵਿੱਚ ਬਸ
ਚੱਕ ਤੇ ਤਾਂ ਕੰਮ ਨੂੰ
ਪੌਣੇ ਗੇਰ ਤੇ ਤਾਂ ਬਾਈ
ਤਾਂ ਮੇਰੇ ਨਾਲ ਹੀ ਬਚ ਗਿਆ, ਪਰ ਇਹਨੂੰ ਹੁਣ ਬਣਾਇਆ
ਫੋਨੇ ਗਿਰਦੇ ਤਾਂ ਕੂਣੀ ਮਾਰ
ਆ ਤਾਂ
ਕਰ
ਕੂਣੀ ਮਾਰ।
ਨਿਸ਼ਾਨ ਬਚ ਗਿਆ, ਤਿੰਨੇ ਉਂਗਲੀਆਂ ਗਈ ਤੀਆਂ।
ਕਾਲੀ ਅੱਗੇ ਟੋਏ ਆ।
ਫਿਰ ਬਾਈ ਵੀਡੀਓ ਦਾ ਬੜਾ ਫਾਇਦਾ ਹੁੰਦਾ ਬਾਈ, ਬਹੁਤ ਜ਼ਿਆਦਾ ਫਾਇਦਾ ਹੁੰਦਾ ਵੀਡੀਓ ਦਾ।
ਉਹੀ ਤਾਂ। ਹਾਂ,
ਅਸੀਂ ਵੀਡੀਓ 'ਚ ਫਿਰ ਬਾਈ ਨੇ ਖੋਲੀ ਮੋਟਰ, ਉਹਦਾ ਦੇਖਿਆ ਵੀ ਕਿਆ ਚੱਕਰ ਹੈ।
ਅਸੀਂ YouTube ਵੀਡੀਓ ਕੱਢ ਕੇ ਦੇਖੀ ਕਰਤਾਰ ਕਮੈਨ ਦੀ ਇਹਦੀ।
ਨਹੀਂ ਆਇਆ, ਫਿਰ ਵੀ ਲੋਡ ਨਹੀਂਗਾ ਤੇ ਆਪਣੀ ਫਿਰ ਵੀ ਦੂਜੀ ਸੀਗੀ, ਆਪਣੇ ਟੱਕਾ ਨਾਲ ਸਿੱਧਾ ਆਇਆ, ਉਹਦੇ ਨਾਲ ਹੀ
ਉਹ ਕਰ ਕਿਆ ਫਿਰ।
ਤਾਂ ਥੋੜਾ ਜਿਹਾ ਤਾਂ ਪਤਾ ਲੱਗ ਗਿਆ ਨਾ ਬਈ
ਆਇਆ, ਪੇਚਕਸ ਨਾਲ ਨਹੀਂ।
ਹਾਂ, ਉਹ ਪੇਜ ਉਹ ਨਹੀਂ ਆਈਡੀਆ, ਹਾਂ ਥੋੜਾ ਉਹ ਵੀ ਪਤਾ ਲੱਗ ਗਿਆ ਤੇ ਕੁਝ ਟੱਕ ਦੇ ਇਹਨੂੰ
ਆਈਡੀਆ।
ਆਈਡੀਆ ਜ਼ਰੂਰ ਆ ਗਿਆ ਵੀ ਟੱਕ ਕਰਕੇ ਉਹ ਟੱਕ ਸਾਨੂੰ ਲੱਗੇ ਵੀ ਆਹ ਸਾਲਾ ਇਦਾਂ ਨਹੀਂ ਇਦਾਂ ਆਊਗਾ।
ਲਾਏ ਵੇ, ਇਹਨੂੰ ਟੱਕ ਲੱਗੇ ਵੇ ਤੇ ਟੱਕਾਂ ਕਰਕੇ ਆਹ ਟੱਕ ਪਹਿਲਾਂ ਲਾ ਲਓ ਬਾਈ, ਕਿਤੇ ਵੀ ਕੋਈ ਵੀ ਚੀਜ਼ ਖੋਲਣੀ ਉਹਨੂੰ ਟੱਕ ਲਾ ਕੇ ਖੋਲੋ, ਬਸ ਨਿਸ਼ਾਨੀ ਲਾਓ ਵੀ
ਨਿਸ਼ਾਨੀ।
ਚੱਕ ਪਲੇਟ ਕਾਲੇ
ਆਹ ਚੀਜ਼ ਨੂੰ ਆਹ ਆ ਜਾਵੇ ਪਲੇਟ।
ਬਾਈ ਇਹ ਇੱਕ ਵਾਰ ਤਾਂ ਮਨ ਆਇਆ ਹੋਊਗਾ ਤਾਂ
ਆ ਪਲੇਟ ਚੱਕ।
ਤੂੰ ਕਹਿੰਦਾ ਸੀ ਖੋਲੀ ਨਹੀਂ ਗਈ, ਖੋਲੀ ਤਾਂ ਹੀ ਡੱਕ ਲੱਗੇ ਹੋਏ ਆ।
ਮੰਨ ਲੈ ਖੁੱਲੀ ਵੀ ਹੈ ਇਹ।
ਖੋਲੀ ਤੂੰ ਨਹੀਂ ਮੰਨਦਾ ਹੈਗਾ ਬਾਈ।
ਜਾਂ ਫਿਰ ਮੈਂ ਤੈਨੂੰ ਗੱਲ ਦੱਸਦਾ, ਜਾਂ ਫਿਰ ਕੰਪਨੀ ਨਹੀਂ ਜ਼ਿਆਦਾ ਫਿਟਿੰਗ ਹੁੰਦੀ ਸਰ।
ਨਾ ਨਾ ਨਾ, ਕੰਪਨੀ ਹਮੇਸ਼ਾ ਤੀਰ ਲਾ ਕੇ ਦਿੰਦੀ ਆ, ਉਹ ਵੀ ਕਿਸੇ ਨੂੰ ਹੁੰਦਾ ਕਿਸੇ ਨੂੰ ਨਹੀਂ ਹੁੰਦਾ।
ਚਲੋ ਫਿਰ ਨਵੀਂ ਦੀ ਖੁੱਲੀ ਹੋਵੇ, ਅਸੀਂ ਤਾਂ ਖੋਲੀ ਨਹੀਂ।
ਤੁਹਾਡੇ ਕੋਲ ਨਹੀਂ ਖੁੱਲੀ ਹੋਊਗੀ ਤਾਂ ਹੀ ਤਾਂ ਇੰਨੇ ਟਾਈਮ ਖੁੱਲੀ ਹੈ ਇਹ। ਪੂਰੀ ਪੱਟ ਹੁੰਦੀ ਸੀ।
ਪੂਰੀ ਬਾਈ ਪ੍ਰੈਸ ਪਾ ਪਟਾ ਕੇ ਲਿਆਏ ਆ ਚਮਕੌਰ ਸਾਹਿਬ।
ਚਮਕੌਰ ਸਾਹਿਬ, ਚਮਕੌਰ ਸਾਹਿਬ ਲੈ ਕੇ ਗਏ, ਜਿਹਦਾ ਵਿਚਾਰੇ ਦਾ ਕਸੂਰ ਵੀ ਹੁੰਦਾ ਕੋਈ।
ਜੇ ਨਾ ਪੱਟ ਹੁੰਦੀ ਨਹੀਂ, ਜੇ ਇੱਥੇ ਪੱਟ ਹੋ ਜਾਂਦੀ ਤਾਂ ਸੌਖੇ ਰਹਿਣਾ ਦਾ,
ਹੈਂ, ਹਾਂ ਫੇਰ ਸੌਖਾ ਹੋ ਜਾਣਾ ਸਾਨੂੰ ਥੋੜਾ ਜਿਹਾ।
ਨਾ ਪੱਟ ਹੁੰਦੀ ਹੋਰ ਦੇਖ ਲੈਂਦੇ ਇੱਕ ਅੱਧੀ ਵਾਰ ਕਟਰ ਕੋਲ ਜਾ ਕੇ ਵੀ ਉਹੀ ਜਾਮ ਹੋਊਗਾ। ਹੁਣ ਮਸ਼ੀਨ ਨੇ ਪੱਟਤੀ ਹੁਣ
ਹਾਂ,
ਹੈ ਹੈ ਕਿ ਨਹੀਂ? ਸਾਰੇ ਬਾਈ ਗਰੀਸ ਕੰਨ ਲਿਆ, ਮੋਟਰ ਨੂੰ ਗਰੀਸ ਕੰਨ ਮਾਰਨੀ ਆ।
ਰੁਕਿਆ ਵਾ ਤਾਂ ਆਹੀ ਤਾਂ ਆਹ ਇਹ ਨਹੀਂ ਘੁੰਮਦਾ ਜੀ।
ਲੈ ਫੜ, ਲੈ ਫੜ। ਜਾਮ ਇਹ ਹੋਇਆ ਹੋਇਆ ਦਾ
ਹੂੰ ਹੂੰ
ਕੱਢ ਮਾੜੀ ਜੀ ਬਾਹਰ ਨੂੰ।
ਉਹ ਜਾਣਦਾ ਯਾਰ ਤਾਂ ਆ ਆਪਾਂ ਹੁਣ ਤਾਂ ਤੇਰੇ ਸਾਹਮਣੇ ਸ਼ਾਮ ਜੀ ਨੂੰ ਆ ਬਾਈ ਦੇ ਸਾਹਮਣੇ
ਪੰਗਾ।
ਹਾਂ,
ਪਾਇਆ ਲਾ ਬਾਈ ਤੀਲਾ ਨਹੀਂ
ਓਏ ਉਹ
ਲੈ ਇੱਕ
ਵੱਢਿਆ ਅਸੀਂ।
ਗਲਤੀ ਕਰਕੇ ਆਪਾਂ ਲਿਆਓ, ਉਹ ਫੜਾ ਦਿਓ ਪੈਪ,
ਕਿਆ ਹੋ ਗਿਆ?
10 ਨੰਬਰ ਪੈਪ ਫੜਾਓ।
ਅੱਛਾ ਪੈਪ ਨਹੀਂ ਲਾਇਆ ਉਹਨੂੰ,
ਇੱਕ ਆ ਵੀ ਬਾਪਾ ਆ ਨਹੀਂ ਹੈਗੀ ਫਿੰਗਰ ਟੈਨ ਕਿਆ ਹੁੰਦੀ ਹੈ ਆ?
ਉਹ ਟੈਨ ਪਿੱਛੋਂ ਆ ਵੀ ਦਾ ਕੱਸ ਤੋਂ ਇੱਕ
ਟੈਨ ਨਹੀਂ ਹੈ ਇੱਕ
ਮੈਨੂੰ 10 ਨੰਬਰ ਪੈਪ ਫੜਾ ਦਿਓ ਜਿਹੜਾ ਕੱਢਿਆ ਦਾ ਉਹ ਉੱਥੇ ਪਿਆ।
ਪੈਪ ਜਾ ਯਾਰ ਉਹ
ਗਰੀਸ ਵਾਲਾ ਪੈਪ ਤਾਂ ਵਿੱਚੇ ਪਾ ਲਿਆ ਹੋਣਾ ਉਹ ਲਾਲ ਜਿਹੇ ਡੱਬੇ ਤੋਂ ਉੱਥੇ ਪੈਪ ਪਿਆ ਪਿਆ ਗਰੀਸ ਜੀ ਨੂੰ ਜਾਂਦਾ ਅੰਦਰ।
ਗਰੀਸ ਵਾਲਾ।
ਪਾਇਆ ਕਰ ਇੱਕ ਉੱਪਰ ਪਿਆ ਯਾਰ ਇਸ ਉੱਪਰ ਇਹਦੇ ਨਾਲ ਹੀ, ਉੱਪਰਲੀ ਸਾਈਡ ਜਿਹੜਾ ਆਪਾਂ ਕੱਢ ਕੇ ਰੱਖਿਆ ਸੀ ਮਾਰ ਕੇ। ਉਹ ਮੂਰੀ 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 ਸਾਈਡ ਤੇ ਹੈ।
ਲੋ ਜੀ, ਤੇ ਬਾਹਰ ਤਾਂ ਕੱਢ ਲਈ ਮਸ਼ੀਨ ਹੁਣ। ਕਟਰ ਦਾ ਹੁਣ ਸ਼ਾਇਦ ਪਾ ਕੇ ਲੈ ਕੇ ਜਾਣਾ ਇੱਧਰ ਨੂੰ ਘੁਮਾਉਂਗੇ। ਚਾਹ ਥਰਮਸ ਚ ਪਾ ਦੇਣੀ ਹੁਣ, ਛੇਤੀ ਛੇਤੀ ਲੱਸੀ ਪੀ ਲਈ, ਥਰਮਸ 'ਚ ਚਾਹ ਪਾ ਕੇ ਭੇਜ ਦੇਣੀ। ਫਿਰ ਜਾਂਦੇ ਜਾਂਦੇ ਉੱਥੇ ਬ੍ਰੈਡਾਂ ਨੂੰ ਕਹਿ ਤਿਆ ਬ੍ਰੈਡ ਫੜ ਲੈ ਜੂਗੇ, ਆਪਣਾ ਉੱਥੇ ਹੀ ਖਾ ਲੂੰਗੇ ਹੌਲੀ ਹੌਲੀ। ਟਾਈਮ ਵੀ ਬਹੁਤ ਹੋ ਗਿਆ, 1:45 ਹੋਣੇ ਵਾਲੇ ਹੋ ਗਏ। ਹੁਣ ਚੱਲੇ ਆ ਦੁਪਹਿਰ ਨੂੰ, ਤਾਂ ਹੀ ਤਾਂ ਫਿਰ ਹੁਣ ਰੋਟੀ ਨੂੰ ਕਿਹਨੂੰ ਕਹਿਣਾ, ਤਾਂ ਆਪੇ ਬ੍ਰੈਡ ਫੜ ਲੈ ਜਾਣੇ ਉੱਤੇ ਤੇ ਅੱਡੇ ਪਰ ਤੇ ਚਾਹ ਥਰਮਸ 'ਚ ਪਾ ਲੈ ਜਾਣੀ ਬਸ। ਲਓ ਜੀ, ਤੇ ਪਾ ਲਿਆ ਕਟਰ, ਲੋ ਚੱਲਦੇ ਆ ਹੁਣ। ਸਵੇਰੇ ਸਵੇਰੇ 2 ਵੱਜਣੇ ਵਾਲੇ ਹੋ ਗਏ। ਕਿਆ ਹੋ ਗਿਆ? ਲਓ ਜੀ, ਚਲੇਗੀ ਮਸ਼ੀਨ। ਉਹ ਨਿਕਲ
ਖੂਨ ਮੰਗਦੀ ਸੀ ਇਹ ਖੂਨ ਹੈ,
ਹੁਣ ਕੱਢ ਗਈ ਮੈਨੀ ਹੈ,
ਖੂਨ ਮੰਗਦੀ ਸੀ। ਸਾਈਡ ਹੋ ਜਾ
ਉਂਗਲੀਆਂ ਵਿੱਚ ਆ ਗਈ ਦੇ। ਪਹਿਲਾਂ ਹੀ ਪਹਿਲਾਂ ਖੂਨ ਚੱਲ ਲਿਆ, ਹੁਣ ਫੇਰ ਨਟ ਜੇ ਕਰ ਦਿੰਦੇ ਤੇ ਟਾਇਰਾਂ ਦੇ ਉਹਦੇ ਲੱਗਦੀ ਦੀ ਵੀ ਢਿੱਲ ਜੀ ਆ, ਉਹ ਕਰਨ ਲੱਗੇ ਵੇ ਤੇ ਫੇਰ ਆ ਗਿਆ, ਖੂਨ ਨਿਕਲ ਗਿਆ।
ਅੱਜ ਇਹਦਾ ਵੀ ਜ਼ੋਰ ਦੇਖਣਾ ਸੀ ਕਰਨ, ਕੱਢ ਦੇ ਪੂਰਾ, ਕੱਢ ਦੇ ਪੂਰਾ, ਕੱਢ ਦੇ।
ਹਾਂ ਇਹਦਾ ਅੱਜ
ਦੇਖੋ ਲੋਕਾਂ ਨੂੰ ਕਿੰਨਾ ਵਿਸ਼ਵਾਸ ਹੈ, ਜੀਰੀ ਵੀ ਬੰਦੇ ਦੀ ਉਰੀ ਆਈ ਹੈ ਜਿੰਨੀ ਹੈਗੀ ਸੀ।
ਹਾਂ
ਨਹੀਂ ਤਾਂ ਅਗਲਾ ਕਹਿੰਦਾ ਯਾਰ ਨਾ
ਆਪਣੀ ਖੜਾਈ ਵੀ ਦੀ ਹੈ ਰਾਤ ਦੀ, ਕੱਲ ਦੀ ਉਹ ਆਪਣੀ ਟਰਾਲੀ ਆ।
ਹੈ ਕਰਨ ਯਾਰ, ਲੋਕਾਂ ਨੂੰ ਕਿੰਨਾ ਵਿਸ਼ਵਾਸ ਹੈ, ਜੀਰੀ ਵੀ ਉਰੀ ਆਈ ਆ ਅਗਲੇ ਦੀ, ਆਪਣੇ ਘਰ ਨਹੀਂ ਲੈ ਗਿਆ ਹੈ।
ਹਾਂ, ਉਹਨੂੰ ਤਾਂ ਬਹੁਤ ਹੈ, ਉਹਦਾ ਮੇਰੇ ਕੋਲ ਬਹੁਤ ਯਕੀਨ ਕਰਦਾ। ਉਹ ਕਹਿੰਦਾ ਬਾਈ ਉੱਤੇ ਖੜਾ ਦੇ, ਮੈਂ ਕਿਹਾ ਨਹੀਂ ਉੱਤੇ ਖੜਾ ਦੇਣਾ।
ਕਿਹਨਾਂ ਦੀ ਇਹ ਉਹਨੂੰ ਕਾਲ ਦੇ?
ਇਹ ਕਿਰਾਏ ਪਰ ਟਰੈਕਟਰ ਹੈ, ਜੀਰੀ ਕਿਸੇ ਹੋਰ ਦੀ ਹੈ, ਵੱਢੀ ਆਪਾਂ।
ਹਾਂ
ਇਹ ਕਹਿੰਦਾ ਭਾਈ ਆਪਣੇ ਬਾੜੇ 'ਚ ਖੜਾ ਲਓ।
ਅੱਛਾ ਠੀਕ ਹੈ ਠੀਕ ਹੈ।
ਨਹੀਂ ਕਹਿੰਦਾ ਦੇਖ ਲਓ ਲੋਕ ਕਿੰਨਾ ਹੋਇਆ। ਨਹੀਂ ਤਾਂ ਅਗਲਾ ਕਹਿੰਦਾ ਯਾਰ ਹੈ ਉਧਰ ਪ੍ਰਧਾਨ ਦਾ ਪਹਿਲਾਂ ਟਰਾਲਾ ਖੜਿਆ ਤਾ, ਉਹ ਗਿਆ ਵੀ ਦੂਆ ਖੜਿਆ ਇਹ ਉਰੀ, ਅਗਲਾ ਕਹਿੰਦਾ ਯਾਰ ਇੱਥੇ ਹੀ ਖੜਾ ਲਓ।
ਹਾਂ ਹੂੰ
ਐਂ ਹੁੰਦਾ ਨਾ ਵੀ ਥਣਾ ਟਰੈਕਟਰ ਟਰਾਲਾ ਲੱਗ ਜਾਣਾ, ਇੱਥੇ ਖੜ ਜਾਣਾ ਅੰਦਰ।
ਹੂੰ ਹੂੰ ਹੂੰ
ਫਿਰ ਪਤਾ ਇਹਨਾਂ ਨੂੰ ਵੀ ਜੇ ਕਦੇ ਮੀਂਹ ਕਿ ਨਹੀਂ, ਵੈਸੇ ਤਾਂ ਰੱਬ ਦੀ ਕਿਰਪਾ ਨਾਲ ਨਾ ਆਵੇ ਹੁਣ ਵੀ, ਫਿਰ ਉਹ ਇੱਥੇ ਲਾਉਂਗੇ, ਆਪੇ ਅੰਦਰ ਲਾ ਦੇਣਾ ਇਹਨਾਂ ਨੇ।
ਹੁਣ ਨਹੀਂ ਆਉਂਦਾ ਲੱਗਦਾ। ਹਾਂ ਆ ਚੱਕ ਲਿਆ, ਆ ਜਾਓ ਰੋਟੀ ਖਾ ਲਓ।
ਹਾਂ ਬਾਈ ਮੈਨੂੰ ਡੀਜ਼ਲ ਲਾਉਣਾ ਪੈਣਾ ਪੁੱਤ, ਰੋਟੀ ਖਾਣੀ ਆ।
ਹਾਂ ਡੀਜ਼ਲ ਲਾ ਲਓ,
ਕੱਲ੍ਹ ਨੂੰ ਮੈਂ ਝਾੜੂ ਮਾਰਨਾ ਪੁੱਤ, ਝਾੜੂ ਮਾਰ ਕੇ ਢੇਰ ਪਰ ਗਿਰਦੇ ਇਹ।
ਝਾੜੂ ਮਾਰ ਦੂੰਗੇ, ਗੰਦ ਬਹੁਤ ਪੈ ਗਿਆ। ਜੀ
ਜਦ ਜ਼ੋਰ ਲੱਗਦਾ ਨਾ ਹੁਣ ਦੇਖਾ 3-4 ਘੰਟੇ ਦੇ ਕੰਮ, ਦਿਮਾਗ ਕਿਆ ਖਰਾਬ ਹੁੰਦਾ ਹੈ।
ਹੂੰ
ਕੰਮ ਸਾਡਾ ਸਾਰਾ ਅੱਧੇ ਘੰਟੇ ਦਾ ਤਾ ਜੇ ਅਸੀਂ ਜਿਹੜੀ ਚੀਜ਼ ਖਰਾਬ ਦੀ।
ਪਹਿਲਾਂ ਦੇਖ ਲੈਂਦੇ। ਹਾਂ ਧਿਆਨ ਹੀ ਨਹੀਂ ਗਿਆ ਉਹਦੇ ਤੇ।
ਹਾਂ ਇਹ ਧਿਆਨ ਐ ਨਹੀਂ ਰਿਹਾ ਨਾ ਅੱਧਾ। ਜਦ ਮੈਂ ਕੱਲ੍ਹ ਮੈਸਾ ਚੁੱਕ ਗਿਆ ਨਾ, ਜਦ ਵੀ ਖੜਾਈ ਖੜੇ ਤੇ ਬੈਰਿੰਗ ਟੁੱਟੇ ਵੇ ਤੇ ਇਹ ਜਿਹੜੇ ਅੱਜ ਫੇਰ ਸੀਜ਼ ਮਾਰ ਗਏ।
ਹੂੰ ਹਾਂ
ਠੀਕ ਆ ਯਾਰ, ਕਚਰਾ ਤਾਂ ਨਹੀਂ ਚਲੇ ਗਿਆ ਇਹ 'ਚ। ਠੀਕ ਆ, ਉਹਦੇ ਕਰਕੇ ਉੱਥੇ ਧਿਆਨ ਨਹੀਂ ਗਿਆ ਵੀ ਇਹ ਤਾਂ ਹਲੇ ਅੱਧਾ ਘੰਟਾ ਪਹਿਲਾਂ ਪਾਏ ਆ, ਕਿਉਂ ਮਸ਼ੀਨ ਖੇਚੇ ਰੁਕ ਗਏ ਤੇ ਬਲੇਟ। ਫੇਰ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਸਵੇਰੇ ਇਹਨੂੰ ਮਸ਼ੀਨ ਮੋਟਰ ਨੂੰ ਪੱਟੂਗੇ, ਕਿਆ ਚੱਕਰ ਹੋ ਗਿਆ। ਪਰ ਇਹਦੇ ਮੋਟਰ ਦੇ ਤੇਰਾ ਉਹਦੇ ਵਿੱਚ ਤੇ ਦੰਦਿਆਂ ਵਿੱਚ ਤੇ ਉਹ ਵੀ ਨਿਕਲੇ ਆ ਤਾਂ ਚਾਈਨਾ ਡੋਰ ਅੰਦਰ ਤੇ।
ਹੂੰ ਡੋਰਾਂ ਵੀ ਨਿਕਲੀਆਂ ਅੰਦਰ ਤੇ।
ਹਾਂ ਜਦ ਅਸੀਂ ਪੱਟ ਗਏ ਵਿੱਚ ਤੇ ਚਾਈਨਾ ਡੋਰ ਦੰਦਿਆਂ ਪਰ ਤੇ।
ਹੂੰ
ਦੇਖ ਲੈ ਤੂੰ, ਸਾਨੂੰ ਐਂ ਤਾਂ ਵੀ ਕਿਤੇ ਇਹਦੇ ਹੀ ਸ਼ੱਕ ਪੈ ਗਿਆ ਵੀ ਚਾਈਨਾ ਡੋਰ ਨੇ ਉਹ ਕਰਤਿਆ
ਹਾਂ ਖੇਤਾਂ ਖੂਤਾਂ ਜਿਹੜੇ ਪਤੰਗ ਟੁੱਟ ਕੇ ਗਿਰ ਜਾਂਦੇ ਆ ਉਹ ਫਸ ਜਾਂਦੇ।
ਬਹੁਤ। ਦੇਖ ਲੈ ਉਹਦੇ ਵਿੱਚ ਨੂੰ ਚੜ੍ਹ ਕੇ ਉੱਪਰ ਚੜ੍ਹ ਗਈ।
ਹਾਂ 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 ਹਾਂ
ਚਲੋ ਕੋਈ ਗੱਲ ਨਹੀਂ, ਹੁਣ ਸਾਰੀ ਉਹ ਪੂਰੀ ਆ ਬੱਲੇ ਆ ਦੇਖ ਇੱਧਰ ਵੀ ਲੱਗੇ, ਤਿੰਨ ਉਂਗਲੀਆਂ ਪਰ ਲੱਗਿਆ ਉਹ।
ਹਾਂ ਕਿਆ ਗਿਰ ਗਿਆ ਇਹਦੇ ਉੱਪਰ ਇਹ?
ਉਹ ਮੋਟਰ ਜਾਂ ਪੱਟਣ ਲੱਗੇ ਉਰੇ ਜਾਂ ਲੋਟ ਨਹੀਂ ਆ ਰਹੀ ਤੀ ਉਹ ਸਟਾਕ, ਵਾਰ ਵਾਰ ਪੱਟੀ ਲਾਈ, ਫਿਰ ਉਹ ਕਰਕੇ ਜਾਂ ਉਹ ਉਹਨੇ ਸੱਟ ਮਾਰੀ, ਮੈਂ ਹੱਥ ਹੇਠਾਂ ਰੱਖਿਆ ਉਹਦਾ ਮੇਰਾ, ਉਹ ਆਪਣਾ ਸੱਟ ਮਾਰਨ ਲੱਗਾ, ਮੇਰਾ ਧਿਆਨ ਤਾਂ ਉਹ 'ਚ ਦਸਰੇ 'ਤੇ ਵੀ ਐਂ ਸਿੱਧੀ ਕਰਕੇ ਮੇਰਾ ਧਿਆਨ ਉੱਧਰ ਆ ਜਾ, ਉਹਨੇ ਸੱਟ ਮਾਰੀ ਹੇਠਾਂ ਵੱਜਿਆ ਹੇਠਾਂ, ਔਰ ਉੱਧਰ ਮੋਟਰ ਦਾ ਉਹ ਆ ਗਿਆ।
ਹੂੰ ਹੂੰ ਹਾਂ ਹਾਂ
ਤਿੰਨੇ ਵਾਲਾ ਜਦੇ ਖੂਨ ਸ਼ੁਕਰ ਕਰ ਨਿਕਲ ਗਿਆ ਇਹ, ਨਹੀਂ ਤੇ ਇਹਦਾ ਕਾਲੀ ਹੋ ਨੀਲੀ ਹੋ ਜਾਣੀ ਤੇ ਉਂਗਲੀਆਂ।
ਹੂੰ
ਇਹਦਾ ਵੀ ਨਿਕਲ ਗਿਆ, ਇਹਦਾ ਵੀ ਨਿਕਲ ਗਿਆ।
ਹੂੰ।
ਇਹ ਭਾਰੀ ਹੋਈ ਪਈ ਆ, ਇਹਦਾ ਨੀ ਨਿਕਲਿਆ।
ਪਹਿਲਾਂ ਰੁਕ ਗਿਆ ਤਾਂ ਹੁਣ ਫੇਰ ਜਾਂ ਟਾਇਰ ਜੇ ਤੇ ਨਟ ਜੇ ਕਦੇ ਫੇਰ ਜ਼ੋਰ ਜਾ।
ਜ਼ੋਰ ਲੱਗਿਆ ਨਾ ਹੁਣ।
ਹਾਂ, ਫੇਰ ਨਿਕਲਿਆ ਹੁਣ।
ਔਰ ਹੁਣ ਪੰਗਾ ਇੱਕ ਹੋਰ ਆ, ਇੱਧਰ ਕੱਲ੍ਹ ਵੱਜਿਆ ਤਾ, ਆਹ ਦੇਖ, ਠੀਕ ਆ।
ਹਾਂ।
ਇਹ ਬੜੀ ਔਖੀ ਧਾਰ ਕੱਢੀ ਕੱਲ੍ਹ ਸ਼ਾਮ ਨੂੰ ਵੀ ਤੇ ਸਵੇਰੇ ਵੀ।
ਹਾਂਜੀ।
ਅੱਜ ਤਾਂ ਹੁਣ ਜਮਾਂ ਹੀ ਔਖਾ ਹੋ ਗਿਆ। ਇਹ ਹੁਣ ਬਸ ਪੁੱਛਣਾ ਰਾਤ ਮੇਰੇ ਪੈਣੇ, ਮੈਨੂੰ ਪਤਾ
ਹੂੰ
ਵੀ ਕਿਵੇਂ ਚੋ ਹੋਣੀ ਆ ਇਹ। ਚਲੋ ਇੱਕ ਬਾਈ ਕਹਿ ਤਾਂ ਰਿਹਾ ਬੰਦਾ ਭੇਜ ਦਿੰਦਾ, ਬੰਦਾ ਭੇਜ ਦਿੰਦਾ। ਹੁਣ ਦੇਖਦੇ ਹਾਂ, ਉਹ ਮਾਲਕ ਤੀਵੀਂ ਆ।
ਹੂੰ, ਦੇਖਦੇ ਹਾਂ।
ਹੁਣ ਦੇਖਦੇ ਹਾਂ ਪਹੁੰਚਦੇ ਕਿ ਨਹੀਂ ਇੱਥੇ ਤੱਕ। ਮੈਂ ਕੋਈ ਗੱਲ ਨਹੀਂ, ਭੇਜ ਦਿਓ ਬਾਈ, ਹੇਠਾਂ ਵਿਹਲਾ ਹੀ ਪਿਆ ਸਾਡਾ, ਮਾਲਕ ਤੀਵੀਂ ਭੇਜ ਦਿਓ।
ਹੂੰ।
ਪਰ ਨਿਆਣੇ ਨਿਊਣੇ ਦੇ ਕਰਕੇ ਔਖਾ ਹੋ ਜਾਂਦਾ ਕੋਈ, ਜੇ ਨਿਆਣਾ ਨਿੱਕਾ ਹੋਵੇ।
ਹਾਂ।
ਬੜੇ ਬੰਦੇ ਤਾਂ ਚੱਲ ਸਫਾਈ ਸਫੂਈ ਰੱਖਦੇ ਆ ਹੇਠਾਂ।
ਹਾਂਜੀ।
ਬਾਕੀ ਗਰੰਟੀ ਲੈ ਰਿਹਾ ਬਾਈ, ਕਹਿੰਦਾ ਮੇਰੀ ਗਰੰਟੀ ਆ।
ਚਲੋ ਠੀਕ ਆ, ਜਾਓ ਫਿਰ ਛੇਤੀ ਰੋਟੀ ਖਾ ਲਓ। ਚਲੋ ਚੱਲਦੇ ਆ ਹੁਣ ਫਿਰ।
ਲਓ ਬਾਈ, ਚਲਾਤੀ ਮਸ਼ੀਨ। ਮੈਂ ਹੁਣ ਰੋਟੀ ਖਾ ਕੇ ਆਇਆ ਤੇ ਇੱਕ ਬੋਗੂ ਭਰ ਗਿਆ ਪਾ ਤਿਆ ਤੇ ਦੂਜਾ ਪਾਉਣ ਲੱਗਿਆ। ਮੈਨੂੰ ਮੁਸ਼ਕਲ ਲੱਗਦਾ, ਗਿੱਲਿਆ ਜਗ੍ਹਾ ਹੈ, ਸਲਿੱਪ ਕੱਢਦਾ ਟਰੈਕਟਰ। ਆਹ ਦੇਖੋ, ਉਹਨੇ ਹੋਰਨ ਫੇਰ ਮਾਰਤਾ, ਪਰ ਜਾ ਰਿਹਾ ਏ। ਤੇ ਹੁਣ ਫੜ ਲਈ ਰੇਸ, ਜਾਨ ਵਾਧੂ ਆ ਬਾਈ। ਦੇਖੋ, ਨਾਲੇ 40 ਹਾਰਸ ਪਾਵਰ ਆ, ਜਮਾ ਧੂਆਂ ਨਹੀਂ ਦਿਖਾਉਂਦਾ। ਗੇਅਰ ਵੀ ਉਹਨੇ ਪਤਾ ਨਹੀਂ ਹੁਣ ਦੂਆ ਲਾਤਾ ਕਿਹੜਾ ਲਾਤਾ। ਤੇ ਹੁਣ ਚੱਲਦੀ ਆ ਤੇ ਉਹ ਲੈ ਕੇ ਆਉਣਾ, ਚਮਕੌਰ ਸਾਹਿਬ ਜਾਣਾ ਹਾਲੇ। ਮੈਂ ਇਹਦਾ ਸਮਾਨ ਲੈ ਕੇ ਆਉਣਾ ਥੋੜ੍ਹਾ ਜਿਹਾ, ਜਿਹੜਾ ਖਰਾਬ ਹੋਇਆ ਤਾਂ ਆਪਣਾ ਉਹਦੇ ਇੱਕ ਬੈਰਿੰਗ ਲੈ ਕੇ ਆਉਣੇ ਆ ਤੇ ਇੱਕ ਐਕਸਟਰਾ ਲਿਆਉਣਾ ਪਿਆ ਹੈਗਾ ਐਕਸਟਰਾ, ਉਹਦਾ ਸਾਈਜ਼ ਘਸਿਆ ਹੋਇਆ। ਦੋ ਪਏ ਆ, ਦੋਵਾਂ ਦੇ ਸਾਈਜ਼ ਘਸੇ ਹੋਏ ਆ, ਉਹ ਦਬ ਗਿਆ। ਕਿੱਥੇ ਚਲੇ ਜਾਊਗਾ ਯਾਰ, ਮੈਨੂੰ ਲੱਗਦਾ ਨਹੀਂ ਵੀ ਇਹ ਬੁੱਕੂ ਜਾਂ ਤਾਂ ਅੱਗੇ ਪੈ ਜਾਊਗਾ, ਸਲਿੱਪ ਕੱਢਣ ਦਾ ਹਟ ਜਾਊਗਾ, ਪਿੱਛੇ ਪਿਆ ਹੋਇਆ ਜ਼ਿਆਦਾ। ਲੈ ਬਈ, ਆਹ ਦੇਖੋ 7301 ਜਮਾ ਹੀ ਵਿਛੀ ਪਈ ਤੀ, ਰਾਤ ਵੀ ਤੁਹਾਨੂੰ ਦਿਖਾਇਆ ਹੈ। ਇਹ 7301 ਬੀਜ ਆ, ਝਾੜ ਨੂੰ ਠੀਕ ਹੈ ਜੀ, ਪਰ ਇਹ ਗਿਰਦੀ ਬਹੁਤ ਆ। ਝਾੜ ਨੂੰ ਨਹੀਂ ਮਾੜੀ ਹੈਗੀ, ਝਾੜ ਨੂੰ ਵਧੀਆ ਲੱਗਦੀ ਆ। ਤੁਹਾਡੇ ਸਾਹਮਣੇ ਇਹ ਬਾਈ, ਇਹ ਬਾਈ ਦੇ 1.75 ਕਿੱਲੇ ਨਾ 2.75 ਕਿੱਲੇ ਆ, 2 ਕਿੱਲੇ 3.5 ਵਿੱਘੇ ਜਗ੍ਹਾ ਹਾਲੇ ਖੱਤੀ ਹੇਠਾਂ ਵੀ ਰਹਿੰਦੀ ਆ ਤੇ ਆਹ ਰਹਿੰਦੀ ਆ। ਤੇ ਬੁਲਾਉਂਦਾ ਏ, ਕਿਆ ਹੋ ਗਿਆ ਉਹਨੂੰ। ਦੇਖੋ ਬਾਈ, ਸਮਝ ਲਓ ਪੌਣਾ ਕਿੱਲਾ ਪਿਆ ਏ। ਆ ਮੇਰੇ ਵਾਲਾ ਟਰਾਲੇ 'ਚ ਦੇਖੋ ਕਿਵੇਂ ਜੀਰੀ ਦਿਖਣ ਲਾਤੀ।
ਚੱਲ ਪਿੱਛੇ ਚੜਾ ਲੈ ਕਰ, ਦੇਖਣ ਲੱਗਿਆ ਤੂੰ ਚੜਾ ਦੇਣਾ ਵੈਸੇ ਤਾਂ ਇਹਨੇ, ਕੋਈ ਐਡੀ ਰੱਤੜ ਹੈਗੀ ਆ ਥੋੜੀ ਜੀ, ਪਰ ਨਿੱਘਾ ਟਰੈਕਟਰ ਆ ਬਾਈ। ਦੇਖੋ ਜਮਾ ਨਹੀਂ ਖੜਾ ਹੁੰਦਾ। ਏ ਅੱਗੇ ਕਿਤੇ ਦਾ ਗਲਤ ਉਤਰ ਗਿਆ ਤਾਂ ਮੁੜਨਾ ਹੀ ਨਹੀਂ ਦਿੱਤਾ। ਬ੍ਰੇਕ ਲੱਗੀ ਵੀ ਤੇ ਦੇਖ ਲੈ ਇੱਕ ਨਹੀਂ ਆ ਗਿਆ ਬਾਈ, ਤਾਂ ਹੀ ਉਹ ਦੇਖਦੇ ਵੀ ਟਰੈਕਟਰ ਮੁੜਦਾ ਕਿਉਂ ਨਹੀਂ। ਆ ਇੱਥੇ ਮੋੜ ਦੇ ਓ, ਪਰਲੀ ਬ੍ਰੇਕ ਦੱਬ ਲੈ ਬਾਈ, ਤਕੜਾ ਟਰੈਕਟਰ ਹੈ। ਲੋ ਬਾਈ ਆਖਰੀ ਗੇੜਾ ਰਹਿ ਗਿਆ। ਮੈਂ ਕਹਿੰਦਾ ਫਾਂਟ ਛੱਡਤੀ ਉਹਨੇ, ਪੂਰਾ ਆਉਂਦਾ ਨਹੀਂ ਹੋਣਾ ਇਹ ਤਾਂ, ਪਰ ਬਾਈ ਝਾੜ ਪੂਰਾ ਏ। ਮੇਰੇ ਵਾਲੇ ਟਰਾਲੇ 'ਚ ਵੀ ਤੁਸੀਂ ਦੇਖ ਲਿਆ ਵੀ ਜਿਹੜੇ ਇਹ 'ਚ ਦਾਣੇ ਆ ਵੈਸੇ ਇਹ ਮਸੋਂ ਪੈਣੇ ਤੇ ਉਹ 'ਚ, ਤੇ ਟੈਂਕ ਫੇਰ ਭਰ ਗਿਆ। ਉਹ ਦੇਖੋ ਉੱਪਰ ਨੂੰ ਉੱਛਲਣ ਵਾਲਾ ਕੰਮ ਹੋ ਚੱਲਿਆ। ਗਿਰੀ ਹੋਈ ਜੀਰੀ ਦਾ ਝਾੜ ਨੂੰ ਤਾਂ ਪੂਰੀ ਕਾਇਮ ਆ ਬਾਈ ਇਹ 7301। ਝਾੜ ਦਾ ਝੂਠ ਨਹੀਂ ਇਹਨੂੰ ਕਹਿ ਸਕਦੇ, ਬਾਕੀ ਜੂਖੇ ਤੇ ਪਤਾ ਲੱਜੂ, ਠੀਕ ਹੈ ਜੀ। ਪਰ ਜਿਹੜਾ ਆਹ ਕੰਮ ਹੈ ਨਾ, ਇਹ ਕੰਮ ਗਲਤ ਹੈ। ਉਹ ਦੇਖੋ ਦੂਆ ਬੋਗੂ ਵੀ ਐਨ ਪੂਰਾ ਭਰ ਗਿਆ, ਦਾਣੇ ਉੱਪਰ ਨੂੰ ਦਿਖਣ ਲੱਗ ਗਏ ਤੇ। ਜਗ੍ਹਾ ਹੈਗੀ ਆ ਬਾਈ। ਦੇਖੋ ਆਹ ਮੋਟਰ ਤੇ ਆਹ 2 ਕਿੱਲੇ ਆ, ਹਾਂ ਪੂਰੇ ਆ ਜਿਹੜੇ ਵੱਢ ਹੋਏ। ਬਾਕੀ ਇੱਕ ਖੱਤੀ ਉਹ ਵੱਢੀ ਆ ਮੋਟਰਸਾਈਕਲ ਵਾਲੀ, ਇੱਕ ਖੱਤੀ ਆ ਰਹਿੰਦੀ ਆ ਹਾਲੇ। ਆਹ ਕੱਲ੍ਹ ਵੱਢਤੀ ਦੀ ਉੱਪਰ ਵਾਲੀ। ਲੋ ਬਾਈ ਸ਼ਾਮ ਦਾ ਟਾਈਮ ਪਹੁੰਚ ਗਿਆ। ਰਿੰਕੂ ਬਾਈ ਇਹਨਾਂ ਕੋਲ ਆਏ ਹੋਏ ਆ। ਹਾਲੇ ਆ 4x4 ਇੱਕ ਨਹੀਂ ਖੜਿਆ, ਇਹ 'ਚ ਵੀ ਪਾਉਣਾ। ਗਿਰੀ ਹੋਈ ਕਰਕੇ ਨਹੀਂ ਭਰ ਹੋਇਆ, ਹੁਣ ਤਾਂ ਇਹ ਵੀ ਕੱਲ੍ਹ ਨੂੰ ਹੀ ਭਰ ਹੋਊਗਾ। ਅੱਛਾ ਇਹ ਮੁੰਡਾ ਰਿਸ਼ਤੇਦਾਰ ਆ, ਮੈਂ ਆ ਰਿਸ਼ਤੇਦਾਰ ਆ ਮੁੰਡਾ, ਮੈਂ ਤਾਂ ਕਿਹਾ ਕਿਤੇ ਰਿੰਕੂ ਬਾਈ ਦਾ ਮੁੰਡਾ ਵੀ ਸਿਖਾ ਦਿਆ ਚਲਾਉਣਾ, ਮੈਂ ਉਹੀ ਦੇਖੀ ਗਿਆ।
ਇਹ ਪਰਲਾ ਵੱਢ ਦੇ, ਕੋਈ ਗੱਲ ਨਹੀਂ।
7301 ਨੂੰ ਨਾ ਖੜੀ ਕਹਿ।
ਉਹ ਖੜੀ ਆ।
ਹਾਂ ਬਾਈ ਗਿਰੀਆਂ ਹੋਇਆਂ ਕਰਕੇ ਮਸ਼ੀਨ ਥੋੜੀ ਹੌਲੀ ਚੱਲਦੀ ਆ ਬਾਈ। ਇੱਕ ਖੇਤ ਹੋਰ ਗਿਰਿਆ ਹੋਇਆ ਇਹਨਾਂ ਦਾ। ਬਾਕੀ ਆ ਹੁਣ ਚੱਲ ਪਿਆ ਨੋਵੋ। ਲੇਟ ਬਹੁਤ ਹੋ ਗਈ ਮਸ਼ੀਨ, ਨਹੀਂ ਤੇ ਇਹ ਵੀ ਭਰਨੇ ਤੇ ਬਾਈ 2 ਟਰਾਲੇ ਹੋਰ ਇੱਥੇ ਹੀ ਚੱਲਣ ਦੀ ਅੱਜ। ਲੇਟ ਹੋ ਗਈ।
ਟਰੈਕਟਰ ਪਹਿਲਾਂ ਇਹ ਆਇਆ ਤਾਂ ਭਰ ਲਿਆ ਤੁਸੀਂ ਦੂਆ, ਹੈਂ?
ਨਹੀਂ, ਆਇਆ ਤਾਂ ਇਹ ਤਾਂ।
ਹਾਂ।
ਫਿਰ ਵੀਰ ਕਹਿੰਦਾ ਦੂਆ ਭਰਨਾ।
ਆਹੋ, ਆਹੀ ਕਹਿੰਦਾ ਇਹ ਆਇਆ ਤਾਂ ਪਹਿਲਾਂ।
ਹਾਂ ਹਾਂ।
ਚੱਲ ਪਰ ਇਹ ਵੀ ਦੇਣ ਦਾ ਜੇ ਮਸ਼ੀਨ ਪਹਿਲਾਂ ਚੱਲ ਪੈਂਦੀ।
ਹਾਂ।
ਥੋੜੀ ਸਾਡੀ ਉਹ ਗਲਤੀ ਰਹੀ, ਨੁਕਸ ਹੋਰ ਤਾਂ ਅਸੀਂ ਦੂਆ ਲੱਭੀ ਗਏ।
ਹੂੰ ਹੂੰ।
ਤੁਹਾਨੂੰ ਉਹਦਾ ਵੀ ਲੱਗਿਆ, ਮੈਂ 4-5 ਘੰਟੇ ਸਾਡੇ 5-6 ਏਕੜ ਹੀ ਖਰਾਬ ਹੋ ਗਏ।
ਅੱਛਾ ਜੀ।
ਹੋਰ ਯਾਰ।
ਉਹ ਮਾੜੇ ਮੋਟਾ।
ਬਾਕੀ ਜੀਰੀਆਂ ਗਿਰੀ ਵੀਆਂ, ਜੇ ਖੜੀ ਹੁੰਦੀ ਫਿਰ ਤਾਂ ਇਹ ਵੀ ਭਰ ਦੇਣਾ ਤਾ। ਹੈ ਕਿ ਨਹੀਂ? ਜਦ ਤੇ ਵੀ ਆ ਗਿਆ ਤਾਂ ਜਦ ਨੂੰ ਇਹ ਵੀ ਭਰ ਦੇਣਾ ਤਾ।
ਹੋਰ ਹੋਰ।
ਮਸ਼ੀਨ ਨੇ ਤੇਰੇ ਸਾਹਮਣੇ ਤੁਰਦੀ ਓ ਨਹੀਂ ਯਾਰ।
ਹਾਂ।
7301 ਬੀਜ ਵਾਲਾ ਹੈ ਤਾਂ ਝਾੜ ਨੂੰ ਤਾਂ ਠੀਕ ਆ, ਪਰ ਉਹ ਨਹੀਂ।
ਹਾਂ, ਗਿਰਦੀ ਜ਼ਿਆਦਾ।
ਗਿਰਦੀ ਜ਼ਿਆਦਾ ਬਾਈ।
ਗਿਰਦੀ ਜ਼ਿਆਦਾ।
ਤੁਸੀਂ ਕਿਹੜਾ ਲਾਇਆ ਵਾ?
ਮੇਰੇ 125 ਆ।
ਉਹ ਵੀ ਠੀਕ ਹੈ, ਖੜਿਆ ਹੋਣਾ ਉਹ।
ਹਾਂ।
110?
ਹਾਂ।
ਹਾਂ, ਉਹ ਠੀਕ।
ਉਹ ਖੜੀ ਆ।
ਉਹ ਖੜਦੇ ਆ।
ਆਪਾਂ ਦੇਖਦੇ ਹਾਂ 11-12 ਤਰੀਕ ਤੱਕ ਵਢਾਵਾਂਗੇ।
ਉਹ ਤਾਂ ਹਲੇ ਲੇਟ ਵੱਢ ਹੋਊਗੀ। ਤੂੰ 11-12 ਕਹਿੰਦਾ, 110 ਕਿੱਥੇ ਆ ਜੂਗੀ ਇੰਨੀ ਛੇਤੀ?
ਮੇਰੇ ਆਈ ਵੀ ਆ, ਦੇਖੀ।
ਅੱਛਾ।
ਹਾਂ, ਸੀਦਾਂ ਕੋਲ ਨੂੰ ਜਾਈ ਨਾ, ਫਿਰ ਪਤਾ ਲੱਗੂਗਾ ਬਾਈ।
ਠੀਕ ਹੈ, ਠੀਕ ਹੈ, ਠੀਕ।
ਆਪਣੇ ਆਈ ਵੀ ਆ।
ਠੀਕ।
ਆਪਾਂ ਫਿਰ ਮੰਡੀ ਕਰਕੇ ਆ ਬਾਈ ਹੁਣ।
ਨਾ ਨਾ, ਸਹੀ ਗੱਲ। ਮੰਡੀਆਂ ਹੀ ਨਹੀਂ, ਮੰਡੀਆਂ ਬਾਈ ਹਲੇ 2 ਦਿਨ ਤੱਕ ਪਤਾ ਲੱਗਣਾ।
ਹਾਂ।
2 ਦਿਨ ਕਿਆ, ਸੋਮਵਾਰ ਪਰ ਗੱਲ ਚਲੇ ਜਾਣੀ ਮੈਨੂੰ ਤਾਂ ਲੱਗਦਾ। ਹੁਣ ਕਿੱਥੇ ਅਫਸਰਾਂ ਨੇ ਉਹ ਕਰਨਾ?
ਚੱਲ ਕੋਈ ਨਹੀਂ, ਜਿੱਥੇ ਇੰਨਾ ਚਿਰ ਖੜਾਈ ਆ ਬਾਈ ਫਸਲ।
ਨਹੀਂ, ਮੰਡੀਆਂ ਦਾ ਹੀ ਬਾਈ ਬੁਰਾ ਹਾਲ ਆ, ਫਿਰ ਵੀ ਤਾਰਨੇ ਨੂੰ ਨਹੀਂ ਜਗ੍ਹਾ ਹੈਗੀ, ਟਰਾਲੀਆਂ ਭਰੀਆਂ ਖੜੀਆਂ। ਹੁਣ ਯਾਰ ਅਸੀਂ ਨਾ ਪ੍ਰਧਾਨ ਦੀ ਵੱਢੀ ਦੀ, ਉਹ ਇੰਨੀ ਸੁੱਕੀ ਜੀਰੀ ਦੀ 13 ਤਰੀਕ ਦੀ ਲੱਗੀ ਵੀ ਦੀ, ਜੂਨ ਦੀ, 13-14 ਦੀ। ਉਹ ਹਾਂ, ਉਹ ਆੜ੍ਹਤੀ ਕਹਿੰਦਾ ਨਰਮ ਹੈ ਇਹ।
ਦੇਖੀ ਆ, ਮੈਂ ਵੀਡੀਓ ਵੀ ਦੇਖੀ ਆ।
ਮੈਂ ਬਾਈ ਜੇ ਇਹ ਵੀ ਨਰਮ ਹੈ ਨਾ, ਬਾ ਫੇਰ ਨਹੀਂ ਵੱਢ ਹੁੰਦੀ ਕਿਸੇ ਦੀ ਵੀ, ਫੇਰ ਤਾਂ ਆਹ ਮਹੀਨਾ ਵੀ ਖੜਾ ਲਓ ਹੋਰ ਜੀਰੀਆਂ।
ਹਾਂ।
ਠੀਕ ਹੈ।
ਹੋਰ।
ਉਹ ਕਿੱਥੇ ਨਰਮ ਆ, ਉਹ ਤਾਂ ਬੱਲਾ ਟੁੱਟ ਕੇ ਤਾਂ ਹੇਠਾਂ ਗਿਰਨੇ ਵਾਲੇ ਹੋ ਗਈ ਤੇ।
ਉਹਦਾ ਗਿਰ ਗਈ ਦੇ ਨਾਲ।
ਉਹਦਾ ਨਾ ਗਿਰੀ ਨਹੀਂ, ਜੀਰੀ ਖੜੀ ਦੀ, ਹਾਂ, ਬੱਲਾਂ ਜਮਾਂ ਹੀ ਹੇਠਾਂ ਨੂੰ। ਸਿੱਧੀਆਂ ਹੇਠਾਂ ਨੂੰ ਹੋ ਗਈ ਤੇ ਨਾਲੇ। ਦੇਖ ਲੈ। ਬਾ ਉਹੀ ਕਿਆਰਾ ਵੱਢ ਲਵੇ ਹੁਣ।
ਬਾ ਇਹੀ ਵੱਢ ਹੋਣਾ ਬਾਈ।
ਹਾਂ। ਮੇਰੇ ਸਮਾਂ ਆ ਖਰਾਬ ਹੋ ਗਿਆ ਯਾਰ, ਪਤਾ ਨਹੀਂ ਫਿਊਜ਼ ਹਿੱਲ ਗਏ ਲਾਈਟਾਂ।
ਮੈਨੂੰ ਲੱਗਦਾ।
ਚਲੋ ਦੇਖਦੇ ਆਂ। ਲੋ ਬਾਈ, 6:45 ਹੋਏ ਆ, ਬਸ ਫਿਰ ਆਹ ਨਿਬੜ ਗਿਆ, ਇਹਦੇ ਬਾਅਦ ਸਾਡੇ ਵਢਾਈ ਨਹੀਂ ਹੁੰਦੀ। ਉਹ ਲੰਘ ਚੱਲੀ ਮਸ਼ੀਨ। ਇੱਧਰ ਹੁਣ ਟਰੈਕਟਰ ਜਾ ਰਹੇ ਆ, ਅਰਜਨ 605, ਇਹਦਾ ਜ਼ੋਰ ਬਹੁਤ ਆ ਬਾਈ, ਖੋਲਿਆ ਪਿਆ ਰਿੰਕੂ ਬਾਈ ਇਹਨਾਂ ਨੇ ਟਰੈਕਟਰ ਇਹ, ਤੇ ਪਿੱਛੇ ਨੋਵੋ ਦੂਆ 4x4 ਆਉਂਦਾ ਰਿੰਗਦਾ ਬਾਈ। ਆ ਲੈ। ਉਹ ਮੋਟਰਸਾਈਕਲ ਅੱਗੇ ਖੜੇ। ਉਹ ਮੋਟਰਸਾਈਕਲ ਸਾਈਡ ਕਰ ਦੋ, ਮੋਟਰਸਾਈਕਲਾਂ ਕਰਕੇ ਖੜ ਗਿਆ, ਮੋਟਰਸਾਈਕਲਾਂ ਕਰਕੇ ਖੜ ਗਿਆ।
ਮੋਟਰਸਾਈਕਲ ਤੈਨੂੰ ਰੇ ਬਾਈ ਹੁਣ ਮੈਨੂੰ ਕਿਆ ਪਤਾ। ਬਾਈ ਅਮਨ ਨੂੰ ਹੁਣ ਖੇਤੀ ਦਾ ਸ਼ੌਂਕ ਘਟ ਗਿਆ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ?
ਵਧੀਆ ਜੀ ਵਧੀਆ।
ਹੁਣ ਖੇਤੀ ਦਾ ਸ਼ੌਂਕ ਘਟ ਗਿਆ ਬਾਈ, ਨਹੀਂ ਤੇ ਇਹ ਬੈਠਿਆ ਹੁੰਦਾ ਟਰੈਕਟਰ ਪਰ। ਹੈਂ,
ਹਾਂਜੀ ਹਾਂਜੀ, ਕੋਈ ਨਹੀਂ, ਕੱਲ ਵੀ ਬੈਠੂਗੇ।
ਇਹ ਹੁਣ ਘੋੜਿਆਂ ਕਣੀ ਨੂੰ ਪੈ ਗਿਆ। ਹੈਂ, ਇੱਕ ਹੈ ਕਿ ਦੋ?
ਹਾਂਜੀ, ਹੁਣ ਇੱਕ ਹੀ ਹੈ ਜੀ, ਇੱਕ ਵੇਚਤੀ ਦੀ ਘੋੜੀ।
ਅੱਛਾ, ਉਹ ਹਟ ਜਾ ਹਟ ਜਾ, ਪੜ੍ਹ ਲੈ ਥੋੜਾ ਜਿਹਾ।
ਹਾਂਜੀ, ਘੋੜਾ ਲਿਆਂਦਾ। ਹਾਂਜੀ ਹਾਂਜੀ।
ਹੈਂ, ਪੜ੍ਹ ਲੈ।
ਹਾਂਜੀ ਹਾਂਜੀ।
ਹੁਣ ਖੇਤ ਨੂੰ ਛੱਡ ਗਿਆ ਹੁਣ, ਨਹੀਂ ਤੇ ਇਹਨੇ ਕਹਿਣਾ ਤਾਂ ਮੈਂ ਕੱਢਦਾ, ਇਹ ਨਹੀਂ ਉਤਰਦਾ ਬਾਈ। ਹੁਣ ਤੁਹਾਨੂੰ ਦਿਖਿਆ ਨਹੀਂ ਹੋਣਾ, ਦੇਖ ਲਓ ਜੱਦਾ ਹੁਣ ਦਿਖਿਆ ਇਹ। ਹੋਰ ਕਿਹੜੀ ਕਲਾਸ ਚ ਹੋ ਗਿਆ?
ਵਧੀਆ ਜੀ ਵਧੀਆ। ਮੈਂ ਨੌਵੀਂ ਜੀ।
ਫੇਰ ਪੜ੍ਹ ਲੈ, ਦੋ ਚਾਰ ਹੋਰ ਰਹਿ ਗਏ, ਦੋ ਤਿੰਨ ਬਸ।
ਹਾਂਜੀ ਹਾਂਜੀ।
ਠੀਕ ਆ, ਇੰਨੀ ਕੁ ਕਰਦੇ ਆ ਜ਼ਿਆਦਾਤਰ ਤਾਂ ਜੱਟਾਂ ਦੇ।
ਹਾਂਜੀ
ਕਿਉਂ ਹੁਣ ਤੂੰ ਮੜਾ ਉਹ ਕਰਨ ਲੱਗਿਆ?
ਹਾਂਜੀ ਹਾਂਜੀ।
ਘੋੜੇ ਫੇਰ ਭਜਾ ਲਈ। ਕਿਆ ਭਜਾ, ਕਿੱਥੇ ਭਜਾ ਕੇ ਆਏ ਆ?
ਹੁਣ ਤਾਂ ਉੱਥੇ ਹੀ ਆਪਣਾ ਹਾਲੀ ਕੱਢਦੇ ਤੇ ਹਲੇ ਤਾਂ ਖੇਤ 'ਚ, ਫਿਰ ਦੇਖੂਗੇ, ਨਹੀਂ ਤੇ ਸਲਾਹ ਜੀ ਬਣੀ ਭੌਲ ਛੱਡ ਕੇ ਦੇਖੂਗੇ ਤੋੜਾਂ ਬਾ ਫਰਵਰੀ 'ਚ।
ਅੱਛਾ ਅੱਛਾ, ਚੱਲ ਇੱਕਣਾ ਹੀ ਭੱਜੂਗਾ ਉਹ ਵੀ, ਹੈ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੱਲ ਨੂੰ ਵੱਢਦੇ ਆ ਫੇਰ, ਬਾਕੀ ਰਹਿ ਗਈ ਜਿਹੜੀ ਕੱਲ ਨੂੰ ਆ ਰਹਿ ਗਿਆ ਖੇਤ ਵੱਢਣਾ ਜਿਹੜਾ।
ਠੀਕ ਹੈ ਜੀ, ਕੱਲ੍ਹ ਨੂੰ ਆਉਣੀ ਮਸ਼ੀਨ? ਬੜੀ ਉਹ ਅੱਗੇ ਵਾਲੇ ਵੀ ਵੱਢਣੇ ਆ।
ਦੇਖਦੇ ਆ, ਇੱਕ ਅੱਧਾ ਟਰਾਲਾ ਤਾਂ ਭਰੂੰਗਾ ਹੀ ਫਿਰ।
ਬਸ ਠੀਕ ਆ, ਫਿਰ ਤਾਂ ਕੋਈ ਚੱਕਰ ਨਹੀਂ।
ਹਾਂ,
ਸਾਜਰੇ ਆਊਗੀ ਤੇ ਦੁਪਹਿਰ ਤੋਂ ਬਾਅਦ?
ਨਹੀਂ ਨਹੀਂ, ਪਹਿਲਾਂ ਤੁਹਾਡੇ ਹੀ ਆਊਗੀ।
ਬਸ ਠੀਕ ਹੈ।